ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਜਿੰਨੇ ਵੀ ਜਥੇਬੰਦੀਆਂ ਪਹੁੰਚੀਆਂ ਨੇ, ਬਹੁਤ ਬਹੁਤ ਧੰਨਵਾਦ। ਠੀਕ ਆ, ਭਾਈਚਾਰਾ ਪਹੁੰਚਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਿੰਘ ਸੰਧੂ ਜਿਹੜੇ ਇੱਥੇ ਮੌਕੇ ਦੇ ਅਫਸਰ ਨੇ, ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜਾ ਪਰਚਾ ਵੀ ਮੁਲਾਜ਼ਮਾਂ ਤੇ ਦਰਜ ਕਰਾਂਗੇ, ਜਿਹੜਾ ਨੌ ਤੁਹਾਡੇ ਤੇ ਪਰਚਾ ਦਰਜ ਹੋਇਆ ਦਾਊ ਮਾਜਰੇ ਵਾਲਾ ਤੇ ਉਹ ਕੈਂਸਲ ਵੀ ਕਰਾਂਗੇ। ਤੁਹਾਨੂੰ ਕਾਲ ਮਿਲਦੀ ਆ, ਮੇਰੀ ਬੇਨਤੀ ਆਇਆ ਕਰੋ, ਇਹ ਨਾ ਸੋਚਿਆ ਕਰੋ ਅੱਜ ਇੱਥੇ ਹੋਇਆ, ਕੱਲ੍ਹ ਨੂੰ ਇਹ ਤੁਹਾਡੇ ਤੇ ਵੀ ਹੋ ਸਕਦਾ।
ਪਰ ਪੁਲਿਸ ਪੁਲਿਸ ਦੀ ਹੀ ਕਰੂਗੀ, ਇਹ ਕਲੀਅਰ ਹੈ। ਵੀਹ ਤਰੀਕ ਤੱਕ ਪਰਚਾ ਦਰਜ ਹੁੰਦਾ ਤਾਂ ਅਸੀਂ ਧੰਨਵਾਦ ਕਰਾਂਗੇ, ਨਹੀਂ ਤਾਂ।
ਅਸੀਂ ਕਿਤੇ ਡਰੱਗਿਸਟ ਦੇ ਮ- ਮਤਲਬ ਹਮਾਇਤੀ ਨਹੀਂ ਆ। ਜੇ ਕੋਈ ਪੁਖਤਾ ਸਬੂਤ ਮਿਲਦੇ ਨੇ, ਉਹਨਾਂ ਨੂੰ ਚੱਕਣ ਅਸੀਂ ਨਾਲ ਹਿੱਕ ਠੋਕ ਕੇ ਖੜੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਜਿੰਨੇ ਵੀ ਜਥੇਬੰਦੀਆਂ ਪਹੁੰਚੀਆਂ ਨੇ, ਬਹੁਤ ਬਹੁਤ ਧੰਨਵਾਦ। ਠੀਕ ਆ, ਭਾਈਚਾਰਾ ਪਹੁੰਚਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਮੈਂ ਪਹਿਲੇ ਹੀ ਇਹ ਚੀਜ਼ ਦਾ ਰੌਲਾ ਪਾਉਂਦਾ ਸੀ ਕਿ ਜਿਹੜਾ ਭਾਈਚਾਰੇ ਨਾਲ ਧੱਕਾ ਹੁੰਦਾ ਜਾਂ ਕਿਸੇ ਵੀ ਬੰਦੇ ਨਾਲ ਧੱਕਾ ਹੁੰਦਾ ਪੰਜਾਬ ਦੇ ਵਿੱਚ, ਅਸੀਂ ਇੱਕ ਠੋਕ ਕੇ ਖੜੇ ਆ ਤੇ ਖੜੇ ਰਹਾਂਗੇ। ਤੇ ਅੱਜ ਦਾਊ ਮਾਜਰੇ ਪਿੰਡ ਦੇ ਵਿੱਚ ਜਿਹੜਾ ਇੱਕ ਮਤਲਬ ਪਰਿਵਾਰ ਤੇ ਨ- ਮਤਲਬ ਬਿਨਾਂ ਪੁੱਛੇ ਉੱਥੇ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਜਦੋਂ ਬਰਾਮਦ ਕੁਝ ਨਹੀਂ ਹੋਇਆ, ਕੁੱਟਮਾਰ ਕੀਤੀ ਗਈ। ਉਸ ਮਸਲੇ ਦੇ ਵਿੱਚ ਤੇ ਇਕੱਠੇ ਹੋਏ ਸੀ ਉੱਥੇ ਧੀਆਂ ਭੈਣਾਂ ਨੂੰ ਵੀ ਜੇ ਵੀਡੀਓ ਨਾ ਹੁੰਦੀ ਤੇ ਅੱਜ ਅਸੀਂ ਇੱਥੇ ਇਕੱਠੇ ਨਾ ਹੁੰਦੇ। ਇਹ ਅਤਿਆਚਾਰ ਹੋਇਆ ਤੇ ਮੁੰਡਾ ਹਲੇ ਅੰਦਰ ਜਿਹੜਾ ਜੇਲ੍ਹ ਦੇ ਵਿੱਚ ਆ, ਤੇ ਜਿਹੜੀ ਜਥੇਬੰਦੀ ਨੇ ਅਸ- ਅੱਜ ਅਸੀਂ ਪੰਜ ਮੈਂਬਰ ਅੰਦਰ ਭੇਜੇ ਨੇ ਤੇ ਸਾਰੇ ਉੱਤੇ ਜਿਹੜੀ ਪ੍ਰਿਤਪਾਲ ਸਿੰਘ ਸੰਧੂ ਜਿਹੜੇ ਇੱਥੇ ਮੌਕੇ ਦੇ ਅਫਸਰ ਨੇ, ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜਾ ਪਰਚਾ ਵੀ ਮੁਲਾਜ਼ਮਾਂ ਤੇ ਦਰਜ ਕਰਾਂਗੇ, ਜਿਹੜਾ ਨੌ ਤੁਹਾਡੇ ਤੇ ਪਰਚਾ ਦਰਜ ਹੋਇਆ ਦਾਊ ਮਾਜਰੇ ਵਾਲਾ ਤੇ ਉਹ ਕੈਂਸਲ ਵੀ ਕਰਾਂਗੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ। ਬਾਕੀ ਵੀਹ ਤਰੀਕ ਤੱਕ ਦਾ ਜਿਹੜਾ ਮੁਲਾਜ਼ਮਾਂ ਦੇ ਪਰਚਾ ਦਰਨ- ਦਰਜ ਕਰਨ ਦਾ ਇਹਨਾਂ ਨੇ ਕਾਫਲੇ ਦੇ ਵਿੱਚ ਹੋਊਗਾ। ਮੈਂ ਬੇਨਤੀ ਕਰਨਾ ਚਾਹੁੰਦਾ ਇੱਥੇ, ਮੈਂ ਪਹਿਲੇ ਵੀ ਇਹ ਚੀਜ਼ ਕਹਿਣੀ ਚਾਹੁੰਦਾ ਸੀਗਾ, ਅੱਜ ਇਸ ਕਰਕੇ ਆਇਆ, ਕਿਤੇ ਵੀ ਧੱਕਾ ਹੁੰਦਾ ਅਸੀਂ ਇੱਕ ਠੋਕ ਕੇ ਖੜਦੇ ਆ। ਅੱਜ ਜੇ ਅਸੀਂ ਕਿਸੇ ਦੇ ਧੱਕਾ ਹੁੰਦਾ ਆ, ਜੇ ਅਸੀਂ ਇੱਕ ਬੰਦਾ ਜਾਂ ਦੋ ਮੈਂਬਰ ਵੀ ਆ ਜਾਂਦੇ ਨਾ, ਜੇ ਕੋਈ ਸਾਨੂੰ ਕਾਲ ਮਿਲਦੀ ਆ, ਮੇਰੀ ਬੇਨਤੀ ਆਇਆ ਕਰੋ, ਇਹ ਨਾ ਸੋਚਿਆ ਕਰੋ ਅੱਜ ਇੱਥੇ ਹੋਇਆ, ਕੱਲ੍ਹ ਨੂੰ ਇਹ ਤੁਹਾਡੇ ਤੇ ਵੀ ਹੋ ਸਕਦਾ। ਇੱਕ ਅੱਧਾ ਮਾੜਾ ਹੁੰਦਾ ਆ, ਉਹਨੂੰ ਸਬਕ ਸਿਖਾਉਣਾ ਵੀ ਜ਼ਰੂਰੀ ਹੁੰਦਾ। ਜੇ ਅੱਜ ਸੰਵਿਧਾਨ ਦੇ ਅਕੋਰਡਿੰਗ ਜੇ ਉਹਨੂੰ ਸਬਕ ਨਾ ਸਿਖਾਇਆ ਜਾਂਦਾ ਤੇ ਅੱਜ ਹੋਰ ਨੌਜਵਾਨਾਂ ਨੂੰ ਨਜਾਇਜ਼ ਹੋਣੀ ਸੀ। ਇੱਕ ਹੋਰ ਗੱਲ, ਤੇ ਮੈਂ ਜਿਹੜੀ ਪ੍ਰਿਤਪਾਲ ਸਿੰਘ ਜਿਹੜੇ ਸੰਧੂ ਇੱਥੇ ਅਫਸਰ ਦੇ ਮੌਕੇ ਤੇ, ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਅਸੀਂ ਇਹ ਧਰਨਾ ਪ੍ਰਦਰਸ਼ਨ ਕਰਨ ਤੇ ਕੋਈ ਮਤਲਬ ਸਾਨੂੰ ਸ਼ੌਂਕ ਨਹੀਂ, ਨਾ ਹੀ ਕਰਨਾ ਚਾਹੁੰਦੇ ਆ, ਜੇ ਸਾਨੂੰ ਇਨਸਾਫ ਮਿਲ ਜਾਵੇ। ਤੇ ਦੂਜੀ ਗੱਲ ਇਹ ਆ ਕਿ ਅੱਜ ਤੋਂ ਬਾਅਦ ਚਲੋ ਇਹ ਪਰਚਾ ਰੱਦ ਹੋ ਗਿਆ, ਪਰਚਾ ਹੋ ਵੀ ਜਾਊਗਾ ਉਹਨਾਂ ਤੇ, ਕਿਸੇ ਵੀ ਨੌਜਵਾਨ ਤੇ, ਕਿਸੇ ਵੀ ਘਰੇ, ਕਿਸੇ ਵੀ ਪਿੰਡ ਇੱਥੇ ਨਜਾਇਜ਼ ਪੁਲਿਸ ਵੜ ਗਈ ਜਾਂ ਨਜਾਇਜ਼ ਕਿਸੇ ਨਾਲ ਧੱਕਾ, ਇਹ ਹੋਣਾ ਨਹੀਂ ਚਾਹੀਦਾ। ਉਹ ਵਿਸ਼ਵਾਸ ਦਵਾਇਆ ਕਿ ਅੱਜ ਤੋਂ ਮੁੜ ਕੇ ਕਿਸੇ ਨਾਲ ਨਜਾਇਜ਼ ਨਹੀਂ ਹੋਊਗੀ, ਕਿਸੇ ਤੇ ਨਜਾਇਜ਼ ਧੱਕਾ ਨਹੀਂ ਹੋਊਗਾ। ਹਾਂ, ਅਸੀਂ ਕਿਤੇ ਡਰੱਗਿਸਟ ਦੇ ਮ- ਮਤਲਬ ਹਮਾਇਤੀ ਨਹੀਂ ਆ। ਜੇ ਕੋਈ ਪੁਖਤਾ ਸਬੂਤ ਮਿਲਦੇ ਨੇ, ਉਹਨਾਂ ਨੂੰ ਚੱਕਣ ਅਸੀਂ ਨਾਲ ਹਿੱਕ ਠੋਕ ਕੇ ਖੜੇ ਆ ਤੇ ਨਜਾਇਜ਼ ਕਿਸੇ ਨਾਲ ਹੋਣ ਨਹੀਂ ਦੇਣੀ। ਤੇ ਬਾਕੀ ਭ- ਭਾਈਚਾਰਾ ਵੀ ਇੱਥੇ ਖੜਾ ਆ, ਜਥੇਬੰਦੀ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ, ਤਹਿ ਦਿਲੋਂ ਧੰਨਵਾਦ ਆ। ਜਿੱਥੇ ਕਿਤੇ ਵੀ ਧੱਕਾ ਹੁੰਦਾ ਆ, ਅਸੀਂ ਹਿੱਕ ਠੋਕ ਕੇ ਖੜਾਂਗੇ ਤੇ ਹਿੱਕ ਠੋਕ ਕੇ ਇਨਸਾਫ ਵੀ ਦਵਾਵਾਂਗੇ। ਇਹੀ ਮੇਰੀ ਬੇਨਤੀ ਆ, ਇਸੇ ਤਰ੍ਹਾਂ ਇਕੱਠੇ ਹੋ ਕੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਭਾਈਚਾਰੇ ਨੂੰ ਅਵੇਸਲਾ ਨਹੀਂ ਹੋਣਾ ਚਾਹੀਦਾ। ਵੀਹ ਤਰੀਕ ਤੱਕ ਭਾਵੇਂ ਕਿ ਪਰਚਾ ਦਰਜ ਦਾ ਦਰਜ ਕਰਨ ਦਾ ਉਹਨਾਂ ਨੇ ਟਾਈਮ ਲੈ ਲਿਆ, ਪਰ ਪੁਲਿਸ ਪੁਲਿਸ ਦੀ ਹੀ ਕਰੂਗੀ, ਇਹ ਕਲੀਅਰ ਹੈ। ਵੀਹ ਤਰੀਕ ਤੱਕ ਪਰਚਾ ਦਰਜ ਹੁੰਦਾ ਤਾਂ ਅਸੀਂ ਧੰਨਵਾਦ ਕਰਾਂਗੇ, ਨਹੀਂ ਤਾਂ ਚੜ ਕੇ ਸਾਰੇ ਇਕੱਠੇ ਹੋਵੋ ਔਰ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿਓ। ਮੈਂ ਬੇਨਤੀ ਕਰਦਾ ਕਾਲੀ ਜੀ ਨੂੰ ਕਿ ਉਹ